ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਿੱਧੂ ਮੂਸੇਵਾਲੇ ਦੇ ਜਿਹੜਾ ਉਹਨਾਂ ਦੀ ਮਾਤਾ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਜਿਹੜਾ ਕਿ ਡੇਢ ਦੋ ਦਿਨ ਹੀ ਹਲੇ ਹੋਏ ਨੇ, ਦੋ ਢਾਈ ਦਿਨ ਹੋਏ ਨੇ, ਤੇ ਉਹਨਾਂ ਦੇ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਉਹਨਾਂ ਨੇ ਇੱਕ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਵੀਡੀਓ ਪਾਈ ਆ, ਜਿਹੜੀ ਕਿ ਬਹੁਤ ਹੀ ਭਾਵੁਕ ਹੋ ਕੇ ਪਾਈ ਆ। ਉਹਨਾਂ ਨੇ ਜਿਹੜਾ ਬੱਚੇ ਦਾ ਜਨਮ ਕਰਾਇਆ ਗਾ, ਉਹ ਆਈ ਵੀ ਐਫ ਦੇ ਰਾਹੀਂ, ਇਨਵਾਈਟੋ ਫਰਟੀਲਿਟੀ ਦੇ ਰਾਹੀਂ ਉਹਨਾਂ ਨੇ ਬੱਚੇ ਨੂੰ ਜਨਮ ਦਿਵਾਇਆ ਗਾ, ਤੇ ਉਹ ਬੱਚਾ ਗਾ ਜਿਹੜਾ ਹਲੇ ਡੇਢ ਦੋ ਦਿਨ ਦਾ ਹੋਇਆ ਗਾ, ਪਰ ਉਸ ਦੀ ਹਲੇ ਚਰਨ ਕੌਰ ਜੀ ਨੇ ਜਿਹੜੇ ਉਹ ਬੈੱਡ ਤੇ ਪਏ ਨੇਗੇ, ਹਲੇ ਉਹ ਜਨੇਪੇ ਦੇ ਵਿੱਚ ਨੇ, ਪਰ ਉਸ ਦੀ ਕਾਨੂੰਨੀ ਡਾਕੂਮੈਂਟਸ ਡਾਕੂਮੈਂਟੇਸ਼ਨ ਨੂੰ ਲੈ ਕੇ, ਉਹ ਢਾਈ ਦਿਨਾਂ ਦੇ ਬੱਚੇ ਦੀ ਡਾਕੂਮੈਂਟੇਸ਼ਨ ਨੂੰ ਲੈ ਕੇ ਪੁਲਿਸ ਤੇ ਪ੍ਰਸ਼ਾਸਨ ਹੈਗਾ ਜਿਹੜਾ ਉਹ ਬਲਕੌਰ ਸਿੰਘ ਤੇ ਉਹਨਾਂ ਦੇ ਪਰਿਵਾਰ ਨੂੰ ਖੱਜਲ ਖੁਆਰ ਕਰ ਰਿਹਾ। ਬਲਕੌਰ ਸਿੰਘ ਨੇ ਕਿਹਾ ਕਿ ਮੈਂ ਕੋਈ ਵੀ ਕੰਮ ਆ ਜਿਹੜਾ ਗੈਰ ਕਾਨੂੰਨੀ ਕੰਮ ਨਹੀਂ ਕੀਤਾ, ਮੈਂ ਕੋਈ ਵੀ ਡਾਕੂਮੈਂਟ ਛਪਾਵਾਂਗਾ ਨਹੀਂ। ਉਹਨਾਂ ਨੇ ਕਿਹਾ ਮੈਂ ਕੋਈ ਡਾਕੂਮੈਂਟ ਲੁਕਾਉਂਦਾ ਨਹੀਂ ਗਾ ਹੈਗਾ, ਤੇ ਉਹਨਾਂ ਦੀ ਮੈਂ ਤੁਹਾਨੂੰ ਵੀਡੀਓ ਵੀ ਸੁਣਾਉਣਾਗਾ। ਇਹ ਜਿਹੜਾ ਆਈ ਵੀ ਐਫ ਐਕਟ ਹੈ, ਇਹ ਦੋ ਹਜ਼ਾਰ ਇੱਕੀ ਚ ਬਣਿਆ ਸੀ, ਦੋ ਹਜ਼ਾਰ ਬਾਈ ਦੇ ਵਿੱਚ ਇਹ ਨੋਟੀਫਾਈ ਹੋ ਗਿਆ ਸੀਗਾ। ਹੁਣ ਕੀ ਇਹਨਾਂ ਤੋਂ ਬੱਚੇ ਨੂੰ ਜਨਮ ਦਿਵਾਉਣ ਵੇਲੇ ਕੁਝ ਕਮੀਆਂ ਰਹਿ ਗਈਆਂ? ਪਰ ਬੱਚੇ ਦੇ ਜਨਮ ਤੋਂ ਦੋ ਦਿਨ ਬਾਅਦ ਹੀ ਪੁਲਿਸ ਇੰਨੀ ਐਕਟਿਵ ਹੋਈ ਫਿਰਦੀ ਆ ਵੀ ਹੋਰ ਕੰਮਾਂ ਦੇ ਵਿੱਚ ਆਪਾਂ ਦੇਖਦੇ ਹਾਂ ਪੁਲਿਸ ਦਾ ਇੰਨਾ ਐਕਟਿਵ ਹੁੰਦਾ ਨਹੀਂ ਗਾ ਹੈਗਾ ਕੰਮ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਜਿਹੜੀ ਬਲਕੌਰ ਸਿੰਘ ਜੀ ਦੀ ਵੀਡੀਓ ਆ, ਤੁਸੀਂ ਇਹ ਵੀਡੀਓ ਸੁਣ ਲਓ ਪਹਿਲਾਂ।
ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਸਕੇ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਸੀਐਮ ਸਾਹਿਬ ਨੂੰ, ਵੀ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਤਾਂ ਥੋੜ੍ਹਾ ਜਿਹਾ ਤਰਸ ਖਾਓ ਵੀ ਇਹ ਟਰੀਟਮੈਂਟ ਤਾਂ ਪੂਰਾ ਹੋ ਲੈਣ ਦਿਓ। ਮੈਂ ਇੱਥੋਂ ਦਾ ਰਹਿਣ ਵਾਲਾ, ਮੈਂ ਇੱਥੇ ਹੀ ਰਹੂੰਗਾ, ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤਲਬ ਕਰੋਗੇ, ਮੈਂ ਹਰ ਜਗ੍ਹਾ ਤੇ ਪਹੁੰਚੂੰਗਾ। ਤਾਂ ਕਿਰਪਾ ਕਰਕੇ ਪਹਿਲਾਂ ਤਾਂ ਮੇਰਾ ਜਿਹੜਾ ਟਰੀਟਮੈਂਟ ਆ ਉਹਨੂੰ ਕੰਪਲੀਟ ਹੋਣ ਦਿੱਤਾ ਜਾਵੇ।
ਹੁਣ ਸਭ ਤੋਂ ਪਹਿਲਾਂ ਆਪਾਂ ਪੁਲਿਸ ਦੀ ਗੱਲ ਕਰਦੇ ਹਾਂ। ਹੁਣ ਤੁਸੀਂ ਬਲਕੌਰ ਸਿੰਘ ਜੀ ਨੂੰ ਸੁਣ ਲਿਆ, ਉਹਨਾਂ ਨੇ ਕੀ ਕਿਹਾਗਾ। ਉਹ ਕਹਿੰਦੇ ਵੀ ਮੈਂ ਸਿੱਧੇ ਮੱਥੇ ਲੜਨ ਨੂੰ ਤਿਆਰ ਹਾਂ, ਮੈਂ ਕਿਸੇ ਪਾਸਿਓਂ ਗਲਤ ਨਹੀਂ ਗਾ ਹੈਗਾ, ਮੈਂ ਆਪਣੇ ਸਾਰੇ ਕਾਗਜ਼ ਪੱਤਰ ਨੇ ਜਿਹੜੇ ਉਹ ਪੇਸ਼ ਵੀ ਕਰੂੰਗਾ। ਹੁਣ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ ਗਾ, ਉਨੱਤੀ ਮਈ ਦੋ ਹਜ਼ਾਰ ਬਾਈ ਨੂੰ, ਪੌਣੇ ਇੱਕ ਦੋ ਸਾਲ ਪਹਿਲਾਂ ਕੁਝ ਜਦੋਂ ਉਹਨਾਂ ਦੀ ਸੁਰੱਖਿਆ ਹਟਾਈ ਗਈ ਸੀ, ਉਹਨਾਂ ਦੀ ਸੁਰੱਖਿਆ ਨੂੰ ਘੱਟ ਕਰ ਦਿੱਤਾ ਗਿਆ ਸੀ। ਕਰੀਬ ਪੌਣੇ ਦੋ ਸਾਲ ਹੋਏ ਨੇ ਤੇ ਪੌਣੇ ਦੋ ਸਾਲ ਬੀਤਣ ਤੋਂ ਬਾਅਦ ਵੀ ਇਹ ਨਹੀਂ ਪਤਾ ਲੱਗ ਸਕਿਆ ਕਿ ਸਿੱਧੂ ਮੂਸੇਵਾਲੇ ਦੀ ਜਿਹੜੀਆਂ ਏਜੰਸੀਆਂ ਸੀ, ਹਰਿਆਣੇ ਦੀ H H S T F ਤੇ ਦਿੱਲੀ ਦੀ ਸਪੈਸ਼ਲ ਸੈੱਲ, ਜਿਹੜੀਆਂ ਇੰਟੈਲੀਜੈਂਸ ਇੰਟੈਲੀਜੈਂਸ ਏਜੰਸੀਆਂ ਸੀਗੀਆਂ, ਉਹ ਪਹਿਲਾਂ ਹੀ ਇਨਪੁਟ ਦੇ ਰਹੀਆਂ ਸੀ ਕਿ ਸਿੱਧੂ ਮੂਸੇਵਾਲੇ ਦੀ ਸੁਰੱਖਿਆ ਨੂੰ ਖਤਰਾ ਹੈ ਤੇ ਇਹਨੂੰ ਕਿਉਂ, ਕਿਸ ਦੇ ਕਹੇ ਤੋਂ ਤੇ ਕਿਉਂ ਹਟਾਇਆ ਗਿਆ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਸੈਂਟਰ ਦੀਆਂ ਏਜੰਸੀਆਂ, ਦਿੱਲੀ ਦੀਆਂ ਏਜੰਸੀਆਂ, ਹਰਿਆਣੇ ਦੀ ਐਸ ਟੀ ਐਫ ਇਹ ਇਨਫੋਰਮੇਸ਼ਨ ਦੇ ਰਹੀਆਂ ਸੀ ਤੇ ਇਹਦੀ ਜਿਹੜੀ ਸਿੱਧੂ ਮੂਸੇ ਵਾਲੇ ਦੀ ਸੁਰੱਖਿਆ ਸੀ ਉਹਨੂੰ ਕਿਉਂ ਹਟਾਇਆ ਗਿਆ ਤੇ ਕਿਸ ਦੇ ਕਹੇ ਤੋਂ ਹਟਾਇਆ ਗਿਆ, ਅੱਜ ਤਾਈਂ ਪੁਲਿਸ ਇਸ ਗੱਲ ਦੀ ਪੜਤਾਲ ਨਹੀਂ ਕਰ ਸਕੀ। ਸਿੱਧੂ ਮੂਸੇ ਵਾਲੇ ਨੂੰ ਤਾਂ ਦੋ ਦਿਨਾਂ ਬਾਅਦ ਹੀ ਡਾਕੂਮੈਂਟ ਲੈਣ ਆ ਗਈ, ਇਹ ਗੱਲ ਦੀ ਪੜਤਾਲ ਨਹੀਂ ਕਰ ਸਕੀ। ਅੱਜ ਤੱਕ ਪੰਜਾਬ ਪੁਲਿਸ ਨਹੀਂ ਲੱਭ ਸਕੀ ਇਹ ਗੱਲ ਨੂੰ। ਜਿਹੜੀ ਸੂਚੀ, ਜਿਹੜੀ ਵੀ ਵੀ ਆਈ ਪੀ ਦੇ ਸੂਚੀ ਲਿਸਟ ਜਿਹੜੀ ਜਾਰੀ ਕੀਤੀ ਗਈ ਸੀ ਸਿੱਧੂ ਮੂਸੇ ਵਾਲੇ ਦਾ, ਜਿਹਦੇ ਵਿੱਚ ਨਾਮ ਸੀ, ਉਸ ਉਹ ਸੂਚੀ ਕਿਸ ਬੰਦੇ ਨੇ ਲੀਕ ਕੀਤੀ, ਇਹ ਵੀ ਅੱਜ ਤੱਕ ਨਹੀਂ ਜਿਹੜੀ ਪੰਜਾਬ ਪੁਲਿਸ ਲੱਭ ਸਕੀ। ਪੰਜਾਬ ਦਾ ਮੁੱਖ ਮੰਤਰੀ ਦਾ ਮੀਡੀਆ ਸਲਾਹਕਾਰ ਆ, ਉਹਦੇ ਤੇ ਇਲਜ਼ਾਮ ਲੱਗਦੇ ਨੇ ਵੀ ਉਹਨਾਂ ਨੇ ਲੀਕ ਕੀਤੀ ਸੀ, ਉਹਨਾਂ ਦੀ ਜਵਾਬਦੇਹੀ ਨਹੀਂ ਅੱਜ ਤੱਕ ਫਿਕਸ ਕਰ ਸਕੀ ਪੰਜਾਬ ਪੁਲਿਸ ਕਿ ਸਿੱਧੂ ਮੂਸੇ ਵਾਲੇ ਦੀ ਜਿਹੜੀ ਸੁਰੱਖਿਆ ਦੀ ਜਿਹੜੀ ਵੀ ਇਹਦੀ ਸੁਰੱਖਿਆ ਘਟਾਈ ਗਈ ਆ, ਉਹਨੂੰ ਲੀਕ ਕੀਤਾ, ਉਹਦੇ ਵਿੱਚ ਨਾਂ ਆ ਰਿਹਾ, ਬਕਾਇਦਾ ਤੌਰ ਤੇ ਇਲਜ਼ਾਮ ਲੱਗ ਰਹੇ ਨੇ। ਜਿਹੜਾ ਮੁੱਖ ਮੰਤਰੀ ਸਾਹਿਬ ਦਾ ਮੀਡੀਆ ਸਲਾਹਕਾਰ ਹੈ ਪੰਨੂ, ਵੀ ਉਹਨੇ ਸੁਰੱਖਿਆ ਸੀਗੀ ਜਿਹੜੀ ਲੀਕ ਕੀਤੀ ਸੀ, ਤੇ ਉਹਦੇ ਅੱਜ ਤਾਈਂ ਕੋਈ ਜਵਾਬਦੇਹੀ ਤੈਅ ਨਹੀਂ ਕਰ ਸਕੀ, ਨਾ ਪੰਜਾਬ ਸਰਕਾਰ ਕੁਛ ਕਰ ਸਕੀ ਆ, ਨਾ ਪੰਜਾਬ ਪੁਲਿਸ ਕਰ ਕੁਛ ਕਰ ਸਕੀ ਹੈਗੀ। ਅੱਛਾ, ਇੱਕ ਜੁਡੀਸ਼ੀਅਲ ਕਮਿਸ਼ਨ ਬਣਾਉਣ ਦੀ ਗੱਲ ਕੀਤੀ ਗਈ ਸੀ, ਉਦੋਂ ਕਿਹਾ ਸੀ ਵੀ ਅਸੀਂ ਇੱਕ ਜੁਡੀਸ਼ੀਅਲ ਕਮਿਸ਼ਨ ਬਣਾਵਾਂਗੇ, ਉਹਦੇ ਵਿੱਚ ਅਸੀਂ ਇੱਕ ਸਿਟਿੰਗ ਜੱਜ ਲਾਵਾਂਗੇ, ਜਿਹੜਾ ਸਿਟਿੰਗ ਜੱਜ ਆ ਉਹ ਜਿਹੜਾ ਜੁਡੀਸ਼ੀਅਲ ਕਮਿਸ਼ਨ ਬਣੂਗਾ ਉਹਦੀ ਨਿਗਰਾਨੀ ਕਰੂਗਾ ਤੇ ਇਨਕੁਆਇਰੀ ਕਰਨ ਤੋਂ ਬਾਅਦ ਪਤਾ ਲਾਵਾਂਗੇ ਵੀ ਸਿੱਧੂ ਮੂਸੇ ਵਾਲੇ ਦਾ ਅਸਲ ਕਾਤਲ ਕੌਣ ਹੈ। ਇਹ ਅੱਜ ਤੱਕ ਅੱਜ ਤੱਕ ਕੋਈ ਵੀ ਕਮਿਸ਼ਨ ਨਹੀਂ ਬਣਾਇਆ ਗਿਆ, ਬਿਲਕੁਲ ਕੋਈ ਕਮਿਸ਼ਨ ਨਹੀਂ ਬਣਾਇਆ, ਨਾ ਸਰਕਾਰ ਵੱਲੋਂ ਬਣਾਇਆ ਗਿਆ ਗਾ, ਨਾ ਕਿਸੇ ਹੋਰ ਵੱਲੋਂ ਬਣਾਇਆ ਗਿਆ। ਤੁਸੀਂ ਸਿਟਿੰਗ ਜੱਜ ਤਾਂ ਛੱਡੋ, ਕੋਈ ਰਿਟਾਇਰਡ ਜੱਜ ਹੀ ਲਾ ਕੇ ਤੁਸੀਂ ਕਮਿਸ਼ਨ ਹੀ ਬਿਠਾ ਦਿੰਦੇ, ਇੱਕ ਕਮਿਸ਼ਨ ਹੀ ਬਿਠਾਇਆ ਹੁੰਦਾ ਅੱਜ ਨੂੰ ਪਤਾ ਲੱਗ ਜਾਂਦਾ ਉਹਨਾਂ ਨੂੰ। ਉਸ ਤੋਂ ਬਾਅਦ ਜਿਹੜੀ ਮੇਨ ਗੱਲ ਆ ਗਈ, ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋ ਜਾਂਦੀ ਆ, ਉਹ ਉਸ ਉਸ ਉਹ ਉਹ ਮਾਮਲੇ 'ਚ ਅੱਜ ਤੱਕ ਪੰਜਾਬ ਪੁਲਿਸ ਕੁਛ ਨਹੀਂ ਕਰ ਸਕੀ, ਨਾ ਪੰਜਾਬ ਸਰਕਾਰ ਕੁਛ ਕਰ ਸਕੀ ਆ। ਜੇਲ੍ਹ ਦੀ ਕਸਟਡੀ ਦੇ ਵਿੱਚ, ਜੇਲ੍ਹ ਦੇ ਵਿੱਚ ਇੰਟਰਵਿਊ ਹੋ ਗਈ ਜਾਂ ਪੁਲਿਸ ਕਸਟਡੀ ਦੇ ਵਿੱਚ ਕਿੱਥੇ ਇੰਟਰਵਿਊ ਹੋ ਗਈ, ਉਹਦੇ ਜਿਹੜੀ ਇਹ ਉਹਦੇ ਵਿੱਚ ਪੰਜਾਬ ਪੁਲਿਸ ਕਿੰਨੀ ਕੁ ਐਕਟਿਵ ਹੋਈ ਆ, ਕਿੰਨਾ ਕੁ ਪਤਾ ਕੀਤਾ? ਕਿਉਂਕਿ ਜਦੋਂ ਜੇਲ੍ਹ ਦੇ ਵਿੱਚ ਇੰਟਰਵਿਊ ਹੁੰਦੀ ਆ ਤਾਂ ਜੇਲ੍ਹ ਮੈਨੂਅਲ ਆਗਾ ਜਿਹੜਾ, ਉਹਨੂੰ ਤੋੜ ਕੇ ਇੰਟਰਵਿਊ ਹੁੰਦੀ ਆ, ਬੇਨਿਯਮੀਆਂ ਹੁੰਦੀਆਂ ਨੇ ਜੇਲ੍ਹ ਮੈਨੂਅਲ ਦੇ ਵਿੱਚ। ਉਹਦੇ ਉਹ ਜਦੋਂ ਇੰਟਰਵਿਊ ਹੋਈ, ਉਹ ਇੰਟਰਵਿਊ ਦੇ ਵਿੱਚ ਕੁਛ ਨਹੀਂ ਕੀਤਾ ਪੰਜਾਬ ਸਰਕਾਰ ਨੇ, ਨਾ ਪੰਜਾਬ ਪੁਲਿਸ ਨੇ ਕੁਛ ਕੀਤਾ। ਈਵਨ ਇੱਕਦਮ ਇੱਕ ਝੱਟ ਐਫ ਆਈ ਆਰ ਬਣਦੀ ਸੀ, ਐਫ ਆਈ ਆਰ ਦਰਜ ਕਰਨੀ ਚਾਹੀਦੀ ਸੀ, ਕੋਈ ਪੁਲਿਸ ਨੇ ਐਫ ਆਈ ਆਰ ਨਹੀਂ ਦਰਜ ਕੀਤੀ। ਅਤੇ ਦਸ ਮਹੀਨੇ ਬੀਤਣ ਤੋਂ ਬਾਅਦ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਗੇਟ, ਦਸ ਮਹੀਨੇ ਬੀਤ ਜਾਣ ਤੋਂ ਬਾਅਦ Punjab and Haryana high court ਦੇ ਵਿੱਚ ਗੇੜੇ ਖਾ ਕੇ ਜਦੋਂ ਹਰਿਆਣਾ Punjab and Haryana high court ਨੇ ਝਾੜ ਪਾਈ, ਡੀ ਜੀ ਪੀ ਅਤੇ ਪੰਜਾਬ ਸਰਕਾਰ ਨੇ ਫਿਰ ਦੋ ਦੋ ਐਫ ਆਈ ਆਰਾਂ ਦਰਜ ਕੀਤੀਆਂ ਅਤੇ ਜਿਹੜੀ ਉਹ ਵੀਡੀਓ ਚਾੜ੍ਹੀ ਹੋਈ ਸੀ ਕਿਸੇ ਪੱਤਰਕਾਰ ਨੇ ਇੰਟਰਵਿਊ ਕਰਕੇ, ਉਹ ਵੀਡੀਓ ਸੀਗੀ ਜਿਹੜੀ ਉਹ ਲਾਹੀ ਗਈ। ਸਾਡਾ ਸਿਸਟਮ ਕਿਸ ਤਰ੍ਹਾਂ ਵਰਕ ਕਰਦਾ ਆਪਾਂ ਨੂੰ ਪਤਾ ਹੀ ਆ। ਇਹਨਾਂ ਮੁੱਦਿਆਂ ਤੇ ਇਨਵੈਸਟੀਗੇਸ਼ਨ ਕੋਈ ਨਹੀਂ ਹੋਈ। ਜਿਹੜੇ ਮੁੱਦੇ ਨੇ ਪੰਜਾਬ ਸਰਕਾਰ ਤੇ ਪੁਲਿਸ ਨੇ ਕੋਈ ਕਾਹਲੀ ਨਹੀਂ ਦਿਖਾਈ, ਪਰ ਹੁਣ ਦੇਖੋ ਬੱਚਾ ਹਾਲੇ ਉਹਨਾਂ ਦਾ ਦੋ ਦਿਨ ਦਾ ਹੋਇਆਗਾ, ਹੁਣ ਪੰਜਾਬ ਪੁਲਿਸ ਦੇ ਪੰਜਾਬ ਸਰਕਾਰ ਪੂਰੀ ਕਾਹਲੀ ਦਿਖਾ ਰਹੀ ਹੈਗੀ। ਸਿੱਧੂ ਮੂਸੇ ਦੇ ਕੇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇੱਕ ਹੋਰ ਸੁਣੋ ਤੁਸੀਂ, ਸਿੱਧੂ ਮੂਸੇ ਵਾਲੇ ਦੇ ਕੇਸ ਦੇ ਵਿੱਚ ਜਿਹੜਾ ਚਲਾਨ ਪੇਸ਼ ਕੀਤਾ ਗਿਆ ਗਾ, ਉਹਦੇ ਵਿੱਚ ਹਾਲੇ ਤੱਕ ਚਾਰਜ ਨਹੀਂ ਫਰੇਮ ਹੋਏ, ਕੇਸ ਹੀ ਸ਼ੁਰੂ ਨਹੀਂ ਹੋਇਆ। ਇਹਦਾ ਮਤਲਬ ਇਹ ਹੁੰਦਾ ਵੀ ਕੱਲ੍ਹ ਨੂੰ ਪੁਲਿਸ ਕੁਛ ਕਰਨ ਨੂੰ ਤਿਆਰ ਹੀ ਨਹੀਂ ਹੈਗੀ, ਵੀ ਕੱਲ੍ਹ ਨੂੰ ਜਿਹੜੇ ਮੁਲਜ਼ਮ ਨੇ ਉਹ ਕਹਿਣਗੇ ਵੀ ਸਾਨੂੰ ਤਾਂ ਜੀ ਤੁਸੀਂ ਜ਼ਮਾਨਤ ਦਿਓ, ਸਾਨੂੰ ਜ਼ਮਾਨਤ ਕਿਉਂ ਨਹੀਂ ਦਿੰਦੇ? ਜਦੋਂ ਪੁਲਿਸ ਨੇ ਕੋਈ ਕਾਰਵਾਈ ਹੀ ਨਹੀਂ ਕੀਤੀ, ਕੋਈ ਸ਼ੁਰੂ ਹੀ ਨਹੀਂ ਕੀਤਾ, ਕੋਈ ਮੁਕੱਦਮਾ ਹੀ ਨਹੀਂ ਸ਼ੁਰੂ ਕੀਤਾ, ਉਹਦੇ 'ਤੇ ਕੋਈ ਗੱਲ ਹੀ ਨਹੀਂ ਬਣੀ, ਤਾਂ ਉਹ ਲੋਕ ਕਹਿਣਗੇ ਹੀ ਆ ਕੇ ਵੀ ਭਾਈ ਸਾਨੂੰ ਤਾਂ ਜ਼ਮਾਨਤ ਦਿਓ, ਅਤੇ ਕੋਰਟਾਂ ਮਜਬੂਰ ਹੋ ਜਾਣਗੀਆਂ, ਅਦਾਲਤਾਂ ਮਜਬੂਰ ਹੋ ਜਾਣਗੀਆਂ ਉਹਨਾਂ ਨੂੰ ਜ਼ਮਾਨਤ ਦੇਣ ਦੀ ਖਾਤਰ। ਹੁਣ ਪਰ ਜਿਹੜਾ ਹੁਣ ਸਰਕਾਰ ਨੂੰ ਇਹ ਅੱਛਾ, ਇਹਨਾਂ ਗੱਲਾਂ 'ਤੇ ਪੰਜਾਬ ਸਰਕਾਰ ਦਾ ਜਾਂ ਪੰਜਾਬ ਪੁਲਿਸ ਦਾ ਕੋਈ ਮਤਲਬ ਨਹੀਂ, ਪਰ ਜਿਹੜਾ ਸਿੱਧੂ ਮੂਸੇ ਵਾਲੇ ਦੇ ਭਰਾ ਦਾ ਜਨਮ ਹੋਇਆ ਉਹ ਪ੍ਰਾਇਓਰਟੀ ਆ ਸਾਡੀ ਖਾਤਰ। ਹੁਣ ਕੋਈ ਜਾਂ ਕੋਈ ਇਹਨਾਂ ਨੂੰ ਇਹ ਆ ਵੀ ਕੋਈ ਨਵਾਂ ਪੰਗਾ ਨਾ ਖੜ੍ਹਾ ਹੋ ਜੇ, ਜਾਂ ਕੋਈ ਮਤਲਬ ਵੀ ਆਈ ਵੀ ਐਫ ਦੇ ਪ੍ਰਤੀ ਕੋਈ ਬੇਨਿਯਮੀਆਂ ਹੋਈਆਂ ਹੋਣ, ਆਪਾਂ ਨੂੰ ਹੁਣ ਇਸ ਗੱਲ ਦਾ ਤਾਂ ਨਹੀਂ ਪਤਾ। ਜੇ ਹੁਣ ਬਹੁਤ ਲੋਕ ਨੇਗੇ ਜਿਹੜੇ ਹਜ਼ਾਰਾਂ ਲੋਕ ਨੇ ਆਪਣੇ ਘਰ ਦੇ ਵਿੱਚ ਇਹਦੇ ਰਾਹੀਂ ਖੁਸ਼ੀਆਂ ਲਿਆਉਂਦੇ ਨੇਗੇ। ਹੁਣ ਤੁਸੀਂ ਇੱਕ ਗੱਲ ਦੇਖੋ ਵੀ ਚਰਨ ਕੌਰ ਤਾਂ ਹੈਗੀ ਬਿਮਾਰ, ਉਹ ਤਾਂ ਬੈੱਡ 'ਤੇ ਹੈ, ਮਤਲਬ ਵੀ ਉਹਨੂੰ ਤਾਂ ਪੁੱਛਿਆ ਜਾ ਰਿਹਾ। ਜਿੰਨੀਆਂ ਮੈਂ ਹੁਣ ਤੁਹਾਨੂੰ ਚਾਰ ਪੰਜ ਗਿਣਿਆਤੀਆਂ ਜਿਹਦੇ ਵਿੱਚ ਪੁਲਿਸ ਨੂੰ ਕੁਛ ਕਰਨਾ ਚਾਹੀਦਾ ਸੀ, ਪੁਲਿਸ ਨੇ ਨਹੀਂ ਕੁਛ ਕੀਤਾ, ਸਰਕਾਰ ਨੂੰ ਕੁਛ ਕਰਨਾ ਚਾਹੀਦਾ ਸੀ, ਸਰਕਾਰ ਨੇ ਨਹੀਂ ਕੁਛ ਕੀਤਾ। ਹੁਣ ਆਪਾਂ ਗੱਲ ਕਰ ਦਿਆਂਗੇ ਆਈ ਵੀ ਐਫ 'ਤੇ। ਹੁਣ ਜਿਹੜਾ ਆਈ ਵੀ ਐਫ ਦੀ ਗੱਲ ਆ, ਜਿਹੜੀ ਆਈ ਵੀ ਐਫ ਆ, ਆਈ ਵੀ ਐਫ ਦੇ ਨਿਯਮਾਂ ਦੀ ਕੁਛ ਨਾ ਕੁਛ ਉਲੰਘਣਾ ਹੋ ਸਕਦੀ ਆ। ਹੁਣ ਵਾਰ-ਵਾਰ ਇਹ ਗੱਲ ਨੂੰ ਜਦੋਂ ਉਹਨਾਂ ਨੂੰ ਵਾਰ-ਵਾਰ ਆ ਕੇ ਉਹਨਾਂ ਦੇ ਘਰ 'ਤੇ ਤੁਸੀਂ ਨੌਕ ਕਰਦੇ ਹੋ, ਚਰਨ ਕੌਰ ਬਿਮਾਰ ਹੈ, ਬਿਮਾਰ ਔਰਤ ਹੈ, ਜਦੋਂ ਵਾਰ-ਵਾਰ ਵਾਰ-ਵਾਰ ਉਹਦੇ ਗੇਟ 'ਤੇ ਆ ਕੇ ਨੌਕ ਕਰਦੇ ਉਹਨੂੰ ਪਰੇਸ਼ਾਨੀ ਹੁੰਦੀ ਆ। ਜਦ ਕਿ ਬਲਕੌਰ ਸਿੰਘ ਜੀ ਤਾਂ ਆਪ ਹੀ ਕਹਿ ਰਹੇ ਨੇ ਵੀ ਮੈਂ ਤਾਂ ਜੀ ਸਾਰੇ ਕਾਗਜ਼ ਪੱਤਰ ਦੇਣ ਨੂੰ ਤਿਆਰ ਆ, ਮੈਂ ਬਿਲਕੁਲ ਸਹੀ ਸਾਬਤ ਹੋ ਕੇ ਨਿਕਲੂੰਗਾ, ਮੈਂ ਕਾਨੂੰਨੀ ਤੌਰ 'ਤੇ ਸਹੀ ਆਂਗਾ ਬਿਲਕੁਲ। ਅੱਛਾ, ਜਿਹੜਾ ਇਹ ਜਿਹੜਾ ਇਹ ਕਾਨੂੰਨ ਆ ਨਾ ਬਣਿਆ ਹੋਇਆ ਆਈ ਵੀ ਐਫ ਦਾ, ਇਹਦੇ ਕੁਛ ਨਿਯਮ ਬਣਾਏ ਨੇ ਪੰਜਾਬ ਸਰਕਾਰ ਨੇ। ਇਹ ਦੋ ਹਜ਼ਾਰ ਬਾਈ ਦੇ ਇੱਕੀ ਇੱਕੀ ਦੇ ਵਿੱਚ ਬਣਿਆ ਸੀ, ਦੋ ਹਜ਼ਾਰ ਤੇਈ ਦੇ ਵਿੱਚ ਨੋਟੀਫਾਈ ਹੋਇਆ ਸੀ। ਇਹਦੇ ਮੁਤਾਬਕ ਨਾ ਇੱਕ ਏਜ ਲਿਮਟ ਰੱਖੀ ਗਈ ਸੀ। ਏਜ ਲਿਮਟ ਸੀਗੀ ਜਿਹੜੀ ਉਹਦੀ ਅਪਰ ਵੀ ਰੱਖੀ ਗਈ ਸੀ, ਨਿਊਨਤਮ ਵੀ ਰੱਖੀ ਗਈ ਸੀ। ਉਹ ਜਿਹੜੀ ਔਰਤ ਆ, ਔਰਤ ਦੀ ਉਮਰ ਹੋਣੀ ਚਾਹੀਦੀ ਹੈਗੀ ਉਸ ਜਨਮ ਦੇਣ ਵੇਲੇ ਪਚਵੰਜਾ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਜਿਹੜੀ ਅਪਰ ਲਿਮਟ ਦੇ ਵਿੱਚ, ਅਤੇ ਜਿਹੜਾ ਬੰਦਾ ਗਾ, ਬੰਦੇ ਦੀ ਜਿਹੜੀ ਲਿਮਟ ਆ ਪੰਜਾਹ ਸਾਲ ਤੋਂ ਨਹੀਂ ਹੋਣੀ, ਸੱਠ ਸਾਲ ਤੋਂ ਨਹੀਂ ਵੱਧ ਘੱਟ ਹੋਣੀ ਚਾਹੀਦੀ, ਵੱਧ ਸੱਠ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ, ਸੌਰੀ। ਬੰਦੇ ਦੀ ਜਿਹੜੀ ਉਮਰ ਹੈ ਉਹ ਸੱਠ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ, ਔਰਤ ਦੀ ਪੰਜਾਹ ਪਚਵੰਜਾ ਸਾਲ ਤੋਂ ਵੱਧ ਨਹੀਂ ਵੱਧ ਨਹੀਂ ਹੋਣੀ ਚਾਹੀਦੀ। ਅੱਛਾ, ਇਹ ਲਿਮਟ ਪ੍ਰਸਕ੍ਰਾਈਬ ਪ੍ਰਸਕ੍ਰਾਈਬ ਕੀਤੀ ਸੀ। ਇਹ ਇੱਕ ਤਰੀਕੇ ਦੀ ਨਾ ਜਿਹੜੀ ਇਹ ਆਈ ਵੀ ਐਮ ਸਕੀ ਸਿਸਟਮ ਹੈਗਾ ਜਿਹੜਾ, ਉਹਦੇ ਵਿੱਚ ਕੀ ਹੁੰਦਾ, ਉਹਦੇ ਵਿੱਚ ਲੇਡੀ ਦਾ ਅੰਡਾ ਲਿਆ ਜਾਂਦਾ ਅਤੇ ਬੰਦੇ ਦਾ ਸਪਰਮ ਲੈ ਕੇ ਉਹਨੂੰ ਲੈਬ ਦੇ ਵਿੱਚ ਰੱਖਿਆ ਜਾਂਦਾ ਕੁਛ ਦਿਨਾਂ ਖਾਤਰ, ਉਹ ਫਰਟੀਲਾਈਜ਼ ਕੀਤਾ ਜਾਂਦਾ। ਜਦੋਂ ਫਰਟੀਲਾਈਜ਼ ਹੋ ਜਾਂਦਾ, ਫਰਟੀਲਾਈਜ਼ ਹੋਣ ਤੋਂ ਬਾਅਦ ਫਿਰ ਉਹਨੂੰ ਰੱਖਿਆ ਜਾਂਦਾ ਗਾ ਔਰਤ ਦੀ ਜਿਹੜੇ ਗਰਭਾਸ਼ਿਆ ਦੇ ਵਿੱਚ ਰੱਖਿਆ ਜਾਂਦਾ ਗਾ। ਉੱਥੇ ਰੱਖ ਕੇ ਛਪੰਜਾ ਦਿਨ ਤੱਕ ਉਹਦਾ ਬਕਾਇਦਾ ਤੌਰ 'ਤੇ ਰਿਪੋਰਟਾਂ ਹੁੰਦੀਆਂ ਨੇ, ਸਪਰ ਚੱਲਦਾ, ਇਹਦੇ ਨਾਲ ਉਹ ਬੱਚਾ ਭਰੂਣ ਬਣ ਜਾਂਦਾ। ਫਿਰ ਉਸ ਤੋਂ ਅੱਗੇ ਉਹਦੀ ਹੁੰਦੀ ਆ ਅੱਗੇ ਉਹਦਾ ਜਿਹੜਾ ਡਿਵੈਲਪ ਹੁੰਦਾ ਰਹਿੰਦਾ ਗਾ ਮਾਤਾ ਦੇ ਪੇਟ ਦੇ ਵਿੱਚ। ਫਿਰ ਇਹਦੇ ਵਿੱਚ ਕੀ ਆ, ਜਦੋਂ ਏਜ ਲਿਮਟ ਵੱਧਦੀ ਜਾਂਦੀ ਆ, ਉਹਦੇ ਉਹਦੀ ਪਰਸੈਂਟੇਜ ਜਿਹੜੀ ਕਾਮਯਾਬ ਹੋਣ ਦੀ ਪਰਸੈਂਟੇਜ ਆ, ਉਹ ਵੀ ਘੱਟ ਜਾਂਦੀ ਆ। ਇਸ ਉਮਰ ਦੇ ਵਿੱਚ ਜਾ ਕੇ, ਜਿਹੜੀ ਉਮਰ ਦੇ ਵਿੱਚ ਇਹਨਾਂ ਨੇ ਬੱਚਾ ਪੈਦਾ ਕੀਤਾ, ਇਸ ਉਮਰ 'ਚ ਜਾ ਕੇ ਪੰਦਰਾਂ ਸੋਲਾਂ ਪਰਸੈਂਟ ਦੇ ਕਰੀਬ ਹੀ ਰਹਿ ਜਾਂਦੀ ਆ। ਹੁਣ ਜਿਹੜੀ ਉਮਰ ਆ ਗਈ ਇਹਨਾਂ ਦੀ, ਜਿਹੜੀ ਚਰਨ ਕੌਰ ਜੀ ਨੇ, ਉਹਨਾਂ ਦੀ ਉਮਰ ਹੈਗੀ ਆ ਅਠਵੰਜਾ ਸਾਲ, ਤੇ ਜਿਹੜੇ ਬਲਕੌਰ ਸਿੰਘ ਜੀ ਨੇ, ਬਲਕੌਰ ਸਿੰਘ ਜੀ ਦੀ ਉਮਰ ਹੈਗੀ ਹੈਗੀ ਸੱਠ ਸਾਲ। ਦੋਨੇ ਹੀ ਲਗਭਗ ਜਿਹੜੀ ਲਿਮਟ ਹੈ ਰੱਖੀ ਹੋਈ, ਜਿਹੜੀ I B F I B F ਦੇ ਕਾਨੂੰਨ ਦੇ ਵਿੱਚ, ਜਿਹੜਾ ਕਾਨੂੰਨ ਬਣਾਇਆ ਦੋ ਹਜ਼ਾਰ ਇੱਕੀ ਦੇ ਵਿੱਚ, ਜਿਹੜੀ ਉਹਦੇ ਵਿੱਚ ਲਿਮਟ ਰੱਖੀ ਹੋਈ ਆ, ਉਹ ਲਿਮਟ ਦੇ ਵਿੱਚੋਂ ਇਹ ਦੋਨੇ ਜਾਣੇ ਹੀ ਬਾਹਰ ਜਾਂਦੇ ਨੇ, ਦੋਵੇਂ ਹੀ ਉਮਰ ਤੋਂ ਉੱਪਰ ਨੇ। ਇਹਦੇ ਵਿੱਚ ਕਈ ਗੱਲਾਂ ਹੁੰਦੀਆਂ ਨੇ ਵੀ ਤੁਸੀਂ ਹਸਪੀਟਲ ਕਿਹਾ ਜਾਂ ਚੁਣਿਆ ਗਿਆ, ਹਸਪੀਟਲ ਦੇ ਵਿੱਚ ਉਹ ਹਸਪੀਟਲ ਕੋਲੇ ਬਕਾਇਦਾ ਤੌਰ 'ਤੇ ਲੈਬ ਹੈਗੀ ਹੈਗੀ ਜਾਂ ਨਹੀਂ, ਜਾਂ ਉਹਨਾਂ ਕੋਲੇ ਜਿਹੜਾ ਉਹ ਭਰੂਣ ਆ, ਭਰੂਣ ਰੱਖਣ ਦਾ ਕੋਈ ਸਿਸਟਮ ਹੈਗਾ ਕਿ ਨਹੀਂ, ਕੋਈ ਹੋਰ ਖਾਮੀਆਂ ਤਾਂ ਨਹੀਂ ਹੋਈਆਂ, ਕੋਈ ਖਰੀਦੋ ਫਰੋਖਤ ਤਾਂ ਨਹੀਂ ਹੋਈ, ਜਾਂ ਕਿਸੇ ਵੀ ਤਰੀਕੇ ਦਾ ਕੋਈ ਸ਼ੋਸ਼ਣ ਤਾਂ ਨਹੀਂ ਹੋਇਆ। ਇਸ ਤਰੀਕੇ ਦੀਆਂ ਇਹਦੇ ਵਿੱਚ ਇਹ ਕਾਨੂੰਨ ਦੇ ਵਿੱਚ ਗੱਲਾਂ ਬਾਤਾਂ ਬਣਾਈਆਂ ਗਈਆਂ ਨੇ। ਉਹਦੇ ਮੁਤਾਬਕ ਇਹਦੇ ਵਿੱਚ ਇੱਕ ਤਰੀਕੇ ਦੀ ਸਜ਼ਾ ਵੀ ਤੈਅ ਕੀਤੀ ਗਈ ਹੈਗੀ। ਕੀ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕੀ ਇਹਨਾਂ ਇਹਨਾਂ ਤੇ ਸਰਦਾਰ ਬਲਕੌਰ ਸਿੰਘ ਜੀ ਜਾਂ ਮਾਤਾ ਚਰਨ ਕੌਰ ਤੇ ਕੀ ਹੁਣ ਕੋਈ ਕਾਰਵਾਈ ਹੋਊਗੀ? ਕੀ ਕੋਈ ਕਾਰਵਾਈ ਹੋਣ ਦੀ ਸੰਭਾਵਨਾ? ਕੀ ਪੁਲਿਸ ਚਾਹੁੰਦੀ ਆ ਵੀ ਉਹਨਾਂ ਤੇ ਕਾਰਵਾਈ ਹੋਵੇ? ਕੀ ਮੁੱਖ ਮੰਤਰੀ ਜੀ ਡਰੇ ਹੋਏ ਨੇ ਕਿ ਜਿਹੜੇ ਮਤਲਬ ਵੀ ਹੁਣ ਮੂਹਰੇ ਚੋਣਾਂ ਆ ਰਹੀਆਂ ਨੇ, ਚੋਣਾਂ ਦੇ ਵਿੱਚ ਵਿੱਚ ਗੱਲਾਂ ਉੱਡ ਰਹੀਆਂ ਨੇ ਵੀ ਬਲਕੌਰ ਸਿੰਘ ਜੀ ਨੂੰ ਕੋਈ ਪਾਰਟੀ ਟਿਕਟ ਦੇ ਰਹੀ ਹੈਗੀ, ਕੀ ਇਸ ਗੱਲ ਤੋਂ ਮੁੱਖ ਮੰਤਰੀ ਜੀ ਡਰੇ ਹੋਏ ਇਸ? ਕਿਉਂਕਿ ਬਲਕੌਰ ਸਿੰਘ ਜੀ ਨੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਜੀ ਦਾ ਨਾਂ ਲਿਆ ਆਪਣੀ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਸੁਣਾ ਕੇ ਹਟਿਆ, ਉਹਨਾਂ ਨੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਜੀ ਦਾ ਨਾਂ ਲੈ ਕੇ ਕਹੀ ਹੈਗੀ ਇਹ ਗੱਲ ਵੀ ਮੈਂ ਆਪਣੇ ਸਾਰੇ ਕਾਗਜ਼ ਪੱਤਰ ਦਿਖਾਉਣ ਨੂੰ ਤਿਆਰ ਹਾਂ, ਤੁਸੀਂ ਭੱਜਿਓ ਨਾ। ਉਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਭੱਜਿਓ ਨਾ ਆਪਣੀ ਗੱਲ ਤੋਂ, ਹੁਣ ਮੈਂ ਤੁਹਾਨੂੰ ਸਾਰੇ ਕਾਗਜ਼ ਪੱਤਰ ਦਿਖਾਉਣ ਨੂੰ ਤਿਆਰ ਹਾਂ। ਅੱਛਾ, ਹੁਣ ਇਹਦੇ ਵਿੱਚ ਮੈਂ ਤੁਹਾਨੂੰ ਅਦਾਲਤੀ ਕਾਰਵਾਈ ਬਾਰੇ ਵੀ ਦੱਸਦਾ ਵੀਰੋ। ਇਹਦੇ ਵਿੱਚ ਨਾ ਕੇਰਲ ਹਾਈ ਕੋਰਟ ਦਾ ਦੋ ਹਜ਼ਾਰ ਤੇਈ ਦੇ ਵਿੱਚ ਹੀ ਹੁਣੀ ਸਿੰਗਲ ਜੱਜ ਦਾ ਇੱਕ ਫੈਸਲਾ ਆਇਆ ਸੀ, ਜਸਟਿਸ ਬੀ ਜੇ ਅਰੁਣ। ਉੱਥੇ ਕਈ ਪਟੀਸ਼ਨਾਂ ਪੇਸ਼ ਹੋਈਆਂ ਸੀ, ਕਈ ਜੋੜੇ ਪੇਸ਼ ਹੋਏ ਸੀ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਪਚਵੰਜਾ ਸਾਲ ਜਾਂ ਸੱਠ ਸਾਲ ਦੀ ਤੁਸੀਂ ਏਜ ਲਿਮਟ ਲਾਈ ਆ, ਵੀ ਇਹ ਇੱਕ ਤਰੀਕੇ ਨਾਲ ਆਰਟੀਕਲ ਇੱਕੀ ਆ ਜਿਹੜਾ ਉਹਦੀ ਉਲੰਘਣਾ ਗਈ। ਇਹ ਆਈ ਵੀ ਐਫ ਦੇ ਵੀ ਆਰਟੀਕਲ ਇੱਕੀ ਦੇ ਇੱਕੀ ਜੀ ਦੇ ਵਿੱਚ ਆਉਂਦੀ ਹੈਗੀ ਇਹ। ਉਹਨਾਂ ਨੇ ਕਿਹਾ ਵੀ ਕਾਨੂੰਨ ਕਨਸਟੀਟਿਊਸ਼ਨ ਜਿਹੜੇ ਆਈ ਵੀ ਐਫ ਦੇ ਨਹੀਂ, ਸੌਰੀ, ਸੰਵਿਧਾਨ ਦੇ ਆਰਟੀਕਲ ਇੱਕੀ ਦੀ ਉਲੰਘਣਾ ਗਈ ਇਹ ਜਿਹੜੀ ਤੁਸੀਂ ਏਜ ਲਿਮਟ ਲਾਈ ਹੈਗੀ, ਏਜ ਲਿਮਟ ਨਹੀਂ ਹੋਣੀ ਚਾਹੀਦੀ, ਇਹ ਇੱਕ ਸਾਡਾ ਫੰਡਾਮੈਂਟਲ ਰਾਈਟ ਆ। ਜੱਜ ਸਾਹਿਬ ਨੇ ਕੋਈ ਉੱਥੇ ਆਰਡਰ ਤਾਂ ਨਹੀਂ ਪੇਸ਼ ਕੀਤਾ, ਪਰ ਉਹਨਾਂ ਨੇ ਬਕਾਇਦਾ ਤੌਰ ਤੇ ਇੱਕ ਰਿਪੋਰਟਾਂ ਪੇਸ਼ ਕੀਤੀਆਂ ਸੀ। ਉਹਨਾਂ ਨੇ ਕਿਹਾ ਸੀ ਇੱਕ ਤਾਂ ਜਿਹੜੇ ਏ ਆਰ ਟੀ ਬੋਰਡ ਬਣਿਆ ਹੋਇਆ ਗਾ ਜਾਂ ਜਿਹੜੀ ਸੋਰੋਗੇ ਸੈਰੋਗੇਸੀ ਕ੍ਰਿਮੀਨਲ ਬੋਰਡ ਬਣਿਆ ਹੋਇਆ, ਉਹਦੇ ਉਹਨੂੰ ਉਹਨਾਂ ਨੇ ਕੇਸ ਨੂੰ ਰੈਫਰ ਕੀਤਾ ਸੀ ਤੇ ਕਿਹਾ ਸੀ ਕਿ ਜਿਹੜੀ ਏਜ ਲਿਮਟ ਆ ਇਹ 'ਤੇ ਦੁਬਾਰਾ ਚਰਚਾ ਕੀਤੀ ਜਾਵੇ ਤੇ ਦੁਬਾਰਾ ਇਹ ਜਿਹੜੀ ਏਜ ਲਿਮਟ ਆ ਇਹਨੂੰ ਗੌਰ ਕੀਤੀ ਜਾਵੇ ਇਹਦੇ ਤੇ ਕਿ ਏਜ ਲਿਮਟ ਇੰਨੀ ਲਾਈ ਜਾਵੇ ਜਾਂ ਨਾ ਲਾਈ ਜਾਵੇ। ਕਿਉਂਕਿ ਲੋਕਾਂ ਨੇ ਕਿਹਾ ਸੀ ਕਿ ਸਾਨੂੰ ਵੀ ਹੱਕ ਆ, ਅਸੀਂ ਵੀ ਆਪਣੇ ਵਿਹੜੇ 'ਚ ਖੁਸ਼ੀਆਂ ਲਿਆਉਣੀਆਂ ਚਾਹੁੰਦੇ ਹਾਂ, ਸਾਨੂੰ ਵੀ ਇਹਦੇ ਵਿੱਚ ਸਾਨੂੰ ਵੀ ਇੱਕ ਤਰੀਕੇ ਨਾਲ ਸਾਨੂੰ ਵੀ ਹੱਕ ਹੋਣਾ ਚਾਹੀਦਾ ਜਿਹੜੇ ਪਚਵੰਜਾ ਸਾਲ ਜਾਂ ਸੱਠ ਸਾਲ ਤੋਂ ਜੋੜੇ ਉੱਪਰ ਸੀਗੇ। ਤੇ ਉਹਨਾਂ ਨੇ ਕਿਹਾ ਕਿ ਸਰ ਭਾਰਤ ਸਰਕਾਰ ਨੂੰ ਬਕਾਇਦਾ ਤੌਰ ਤੇ ਅਲਰਟ ਕਰੋ ਕਿ ਇਹੋ ਜਿਹੇ ਬਹੁਤ ਕੇਸ ਆ ਰਹੇ ਨੇ ਜਿਹੜੇ ਹੁਣ ਮੌਜੂਦਾ ਕੇਸ ਨੇ, ਇਹਨਾਂ ਦੇ ਵਿੱਚ ਕੋਈ ਕਾਰਵਾਈ ਨਾ ਕੀਤੀ ਜਾਵੇ। ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੀਆਂ ਮੇਰੇ ਕੋਲੇ ਪਟੀਸ਼ਨਾਂ ਪੇਸ਼ ਹੋਈਆਂ ਸੀ, ਮਲਟੀਪਲ ਪਟੀਸ਼ਨਾਂ ਪੇਸ਼ ਹੋਈਆਂ ਸੀ, ਵੀ ਜਿਹੜੀਆਂ ਮੇਰੇ ਕੋਲੇ ਪਟੀਸ਼ਨਾਂ ਪੇਸ਼ ਹੋਈਆਂ ਨੇਗੀਆਂ, ਇਹਨਾਂ ਦੇ ਵਿੱਚ ਕੋਈ ਕਾਰਵਾਈ ਨਾ ਕੀਤੀ ਜਾਵੇ, ਇਹਨਾਂ ਨੂੰ ਆਪਦੇ ਰਾਈਟ ਆ ਜਿਹੜਾ ਇਹਨਾਂ ਦਾ ਉਹ ਪੂਰਾ ਕਰਨ ਦਿੱਤਾ ਜਾਵੇ। ਕੇਰਲਾ ਹਾਈ ਕੋਰਟ ਦਾ ਇਹ ਫੈਸਲਾ ਆਇਆ ਹੋਇਆ। ਚਲੋ ਕੇਰਲਾ ਹਾਈ ਕੋਰਟ ਦਾ ਜਿਹੜਾ ਫੈਸਲਾ ਉਹ Punjab and Haryana high court ਤੇ ਤਾਂ ਲਾਗੂ ਨਹੀਂ ਹੁੰਦਾ। ਮੈਨੂੰ ਇਹ ਵੀ ਨਹੀਂ ਪਤਾ ਵੀ ਕੋਈ ਪਟੀਸ਼ਨ ਹੋ ਸਕਦਾ Punjab and Haryana high court 'ਚ ਵੀ ਕੋਈ ਪਈ ਹੋਵੇ, ਪੈਂਡਿੰਗ ਹੋਵੇ ਪਟੀਸ਼ਨ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਗੀ ਹੈਗੀ। ਪਰ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਜਿਹੜੀ ਇਹ ਪੁਲਿਸ ਇੰਨਾ ਛੇਤੀ ਕਾਰਵਾਈਆਂ ਕਰਦੀ ਫਿਰਦੀ ਆ, ਇਹ ਬਲਕੌਰ ਸਿੰਘ ਜੀ ਉਹਨਾਂ ਤੇ ਜਾਂ ਮਾਤਾ ਚਰਨ ਕੌਰ ਜੀ ਉਹਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਆ ਜਾਂ ਉਹਨਾਂ ਨੂੰ ਬਾਰ-ਬਾਰ ਥਾਣੇ ਬੁਲਾ ਕੇ ਖੱਜਲ ਖੁਆਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕੀ ਇਹ ਪੰਜਾਬ ਪੁਲਿਸ ਦੀ ਜਾਂ ਪੰਜਾਬ ਸਰਕਾਰ ਦੀ ਕਾਰਵਾਈ ਸਹੀ ਹੈ? ਇਹਦੇ ਬਾਰੇ ਤੁਸੀਂ ਦੱਸਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।